ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਰੂਪੁ ਨ ਰੇਖ ਨ ਰੰਗੁ ਕਿਛੁ ਤ੍ਰਿਹੁ ਗੁਣ ਤੇ ਪ੍ਰਭ ਭਿੰਨ। ਤਿਸੈ ਬੁਝਾਏ ਨਾਨਕ ਜਿਸ ਹੋਵੈ ਸੋ ਪ੍ਰਸੰਨ। ਆਏ ਪ੍ਰਭ ਸ਼ਰਣਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸੋਲ੍ਹਵਾਂ ਸ਼ਲੋਕ ਹੈ, ਰੂਪ ਨ ਰੇਖ ਨ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਉਸ ਪਰਮਾਤਮਾ ਗੁਰੂ ਅਰਜਨ ਦੇਵ ਮਹਾਰਾਜ ਜੀ ਪਰਮਾਤਮਾ ਦੇ ਬਾਰੇ ਦੱਸ ਰਹੇ ਨੇ ਕਿ ਉਹਦਾ ਕੋਈ ਰੂਪ ਨਹੀਂ ਹੈ, ਉਹਦਾ ਕੋਈ ਰੇਖ ਨਹੀਂ ਹੈ, ਚੱਕਰ ਚੇ ਨਹੀਂ ਹੈ ਅਤੇ ਨਾ ਕੋਈ ਪਰਮਾਤਮਾ ਦਾ ਰੰਗ ਹੈ। ਇਹਨਾਂ ਤੋਂ ਨਾ ਰੂਪ ਤੋਂ, ਨਾ ਰੇਖ ਤੋਂ, ਨਾ ਰੰਗ ਤੋਂ ਬਾਹਰ ਵੀ ਨਹੀਂ ਹੈ, ਪਰ ਉਹਨਾਂ ਦਾ ਅਸੀਂ ਮੰਨ ਲਈਏ ਕਿ ਆਹ ਰੰਗ ਹੈ, ਆਹ ਰੇਖ ਹੈ ਤੇ ਆਹ ਰੂਪ ਹੈ, ਸਾਡੀ ਸਮਝ ਦੇ ਵਿੱਚ ਨਹੀਂ ਹੈ। ਸਤਿਗੁਰੂ ਕਹਿੰਦੇ ਨੇ ਤਿਉ ਗੁਣ ਤੇ ਪ੍ਰਭ ਭਿੰਨ, ਪਰਮਾਤਮਾ ਇਹਨਾਂ ਦੇ ਵਿੱਚ ਸਮਾਇਆ ਹੋਇਆ ਤੇ ਫਿਰ ਵੀ ਇਹਨਾਂ ਦੇ ਵਿੱਚ ਬੇਦਾਗ ਹੈ, ਨਿਰਲੇਪ ਹੈ ਅਤੇ ਇਹਨਾਂ ਦੇ ਵਿੱਚ ਰੂਪ, ਰੇਖ ਅਤੇ ਰੰਗ ਇਹ ਪੂਰੀ ਕਾਇਨਾਤ ਹੈ। ਫਿਰ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਪਰਮਾਤਮਾ ਇਹਨਾਂ ਤੋਂ ਨਿਰਲੇਪ ਹੈ। ਰੂਪ ਨਾ ਰੇਖ ਨਾ ਪੰਜ ਤਤ ਠਾਕੁਰ ਅਬਿਨਾਸ।
ਨਾ ਰੂਪ ਰੰਗ ਦੇ ਵਿੱਚ ਅਤੇ ਨਾ ਪੰਜਾਂ ਤੱਤਾਂ ਦੇ ਵਿੱਚ ਹੈ ਰੱਬ। ਮੰਨ ਲਓ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਸ ਪਰਮਾਤਮਾ ਨੂੰ ਕਿਸੇ ਨੇ ਥਾਪਿਆ ਨਹੀਂ ਹੈ, ਪਰਮਾਤਮਾ ਜੀ ਆਪਣੇ ਆਪ ਤੋਂ ਪੈਦਾ ਹੋਏ ਨੇ। ਤਾਂ ਹੁਣ ਆਪਣੇ ਆਪ ਤੋਂ ਜਿਨ੍ਹਾਂ ਦਾ ਪ੍ਰਕਾਸ਼ ਹੋਇਆ, ਗੁਰੂ ਅਰਜਨ ਦੇਵ ਮਹਾਰਾਜ ਜੀ ਦੱਸਦੇ ਨੇ ਕਿ ਖੋਜਤ ਖੋਜਤ ਮੈਂ ਫਿਰੋਂ ਖੋਜੋ ਬਨ ਥਾਨ। ਪਰਮਾਤਮਾ ਨੂੰ ਲੱਭਣ ਦੇ ਲਈ ਕੋਈ ਮੰਦਰ ਗਿਆ, ਕੋਈ ਗੁਰਦੁਆਰੇ ਗਿਆ, ਕੋਈ ਚਰਚ ਗਿਆ, ਕੋਈ ਮਸੀਤੇ ਗਿਆ, ਕੋਈ ਜੰਗਲਾਂ ਦੇ ਵਿੱਚ ਗਿਆ ਪਰਮਾਤਮਾ ਨੂੰ ਲੱਭਣ ਦੇ ਲਈ। ਅਤੇ ਅਚਲ ਅਛੇਦ ਅਭੇਦ ਪ੍ਰਭ ਐਸੇ ਭਗਵਾਨ। ਜਿਹੜੀ ਥਾਂ ਛਲੀ ਜਾ ਸਕਦੀ ਹੈ, ਠੱਗੀ ਜਾ ਸਕਦੀ ਹੈ, ਅਤੇ ਉੱਥੇ ਪਰਮਾਤਮਾ ਦਾ ਵਾਸਾ ਨਹੀਂ ਹੋ ਸਕਦਾ। ਪਰਮਾਤਮਾ ਸਦੀਵੀ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਪਰਮਾਤਮਾ ਨੂੰ ਕੋਈ ਛਲ ਨਹੀਂ ਸਕਦਾ, ਅਛਲ, ਅਛੇਦ ਅਤੇ ਜਿਹਦਾ ਨਾਸ ਨਾ ਹੋ ਸਕੇ, ਅਭੇਦ ਕਹਿੰਦੇ ਨੇ ਜਿਹਦਾ ਕੋਈ ਭੇਦ ਨਾ ਪਾ ਸਕੇ, ਪ੍ਰਭ ਐਸੇ ਭਗਵਾਨ। ਪਰਮਾਤਮਾ ਜੀ ਐਸੇ ਨੇ। ਤਰਜੀਹ ਦਿੱਤੀ ਜੇ ਸਮਾਂ ਸੀ ਕੁਝ ਕਿ ਧਾਰਮਿਕ ਟਿਕਾਣਿਆਂ 'ਤੇ ਰੱਬ ਦਾ ਮੰਨਿਆ ਜਾਂਦਾ ਸੀ, ਧਾਰਮਿਕ ਟਿਕਾਣਿਆਂ ਨੂੰ ਵੀ ਠੱਗਿਆ ਜਾਂਦਾ ਹੈ। ਹੋਰ ਟਿਕਾਣਾ ਕੋਈ ਵੀ ਨਹੀਂ ਕਿ ਰੱਬ ਨੂੰ ਕਹਿ ਦਈਏ ਰੱਬ ਜੀ ਇੱਥੇ ਸਹੀ ਸਲਾਮਤ। ਕਬ ਦੇਖੋ ਪ੍ਰਭ ਆਪਣਾ ਆਤਮ ਕੈ ਰੰਗ। ਜੰਗਲ ਵਾਲੇ ਜੰਗਲਾਂ ਦੇ ਵਿੱਚ ਗਏ ਆ ਰੱਬ ਨੂੰ ਜਪਣ ਦੇ ਲਈ, ਰੱਬ ਨੂੰ ਅਰਾਧਣ ਦੇ ਲਈ ਕਿ ਰੱਬ ਨੂੰ ਪਾਈਏ। ਕਾ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਵਚਨ ਕਰਦੇ ਨੇ, ਕਾਹੇ ਰੇ ਬਨ ਖੋਜਨ ਜਾਈ। ਕਹਿੰਦੇ ਕਾਹਦੇ ਲਈ ਤੂੰ ਜੰਗਲਾਂ ਦੇ ਵਿੱਚ ਭਟਕਣ ਦੇ ਲਈ ਆਇਆ? ਤੂੰ ਤਾਂ ਰੱਬ ਨੂੰ ਲੱਭਣ ਆਇਆ, ਤੈਨੂੰ ਤਾਂ ਆਪਣੇ ਆਪ ਦਾ ਪਤਾ ਨਹੀਂ ਹੈ। ਲੱਭਣਾ ਤੂੰ ਰੱਬ ਨੂੰ ਹੈ, ਪਹਿਲਾਂ ਤੈਨੂੰ ਆਪਣੇ ਆਪ ਦਾ ਪਤਾ ਨਹੀਂ ਹੈ। ਇਹਨੂੰ ਭਗਤ ਕਬੀਰ ਜੀ ਜਿਸ ਤਰ੍ਹਾਂ ਖੋਲ੍ਹਦੇ ਨੇ, ਭਗਤ ਕਬੀਰ ਜੀ ਕਹਿੰਦੇ ਨੇ ਮਾਇਆ ਤਜੀ ਤੋ ਕਿਆ ਭਇਆ, ਮਾਨ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਸਭ ਕੁਝ ਛੱਡ ਦਿੱਤਾ, ਜੰਗਲਾਂ ਦੇ ਵਿੱਚ ਗਿਆ, ਕੋਈ ਧਾਰਮਿਕ ਟਿਕਾਣੇ 'ਤੇ ਚਲਿਆ ਗਿਆ ਰੱਬ ਨੂੰ ਪਾਉਣ ਦੇ ਲਈ, ਰੱਬ ਨੂੰ ਅਰਾਧਣ ਦੇ ਲਈ। ਮੰਨ ਲਓ ਰੱਬ ਦਾ ਰੰਗ ਕੀ ਹੈ? ਰੱਬ ਦੇ ਰੰਗ ਹੀ ਵੇਖਦੀ ਹੈ ਦੁਨੀਆ। ਪੀਰ ਪੈਗੰਬਰਾਂ ਨੇ ਰੱਬ ਦੇ ਰੰਗ ਦੱਸੇ ਕਿ ਰੱਬ ਦਾ ਕੋਈ ਰੰਗ ਨਹੀਂ ਹੈ, ਜਿੱਦਾਂ ਦਾ ਤੂੰ ਬਣਾ ਲਏਗਾ ਰੱਬ ਦਾ ਰੰਗ ਉੱਦਾਂ ਦਾ ਬਣ ਜਾਏਗਾ। ਜਿੱਦਾਂ ਦਾ ਪਾਣੀ ਹੈ ਨਾ, ਪਾਣੀ ਦੇ ਵਾਂਗ ਜਿਹੜਾ ਪਾਣੀ ਨੂੰ ਜਿਹੜਾ ਮਰਜ਼ੀ ਰੰਗ ਦੇ ਦਿਓ, ਪਾਣੀ ਉੱਦਾਂ ਦਾ ਹੀ ਹੋ ਜਾਏਗਾ।
ਪਰਮਾਤਮਾ ਜਿਹੜਾ ਹੈ ਉਹਦੀ ਖੋਜ ਕਰਨੀ ਪੈਂਦੀ ਹੈ, ਲੱਭਣਾ ਪੈਂਦਾ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਪਰਮਾਤਮਾ ਤੇਰੇ ਅੰਦਰ ਹੈ, ਤੂੰ ਲੱਭਦਾ ਬਾਹਰ ਰਿਹਾ, ਉਹ ਤੇਰੇ ਅੰਦਰ ਹੈ। ਜਦੋਂ ਤੱਕ ਅੰਦਰ ਤੱਕ ਅਭੇਦ ਨਹੀਂ ਹੁੰਦਾ ਨਾ, ਉਦੋਂ ਤੱਕ ਰੱਬ ਮਿਲਣਾ ਬੜਾ ਮੁਸ਼ਕਲ ਹੈ। ਜਿਸ ਤਰ੍ਹਾਂ ਬਾਬਾ ਫਰੀਦ ਜੀ ਬਾਰਾਂ ਸਾਲ ਲਾ ਕੇ ਵਾਪਸ ਆ ਰਹੇ ਸੀ ਜੰਗਲ ਦੇ ਵਿੱਚ, ਮਾਂ ਤੋਂ ਉਹਨਾਂ ਨੂੰ ਰੱਬ ਦੇ ਨਾਂ ਦੀ ਮਤਲਬ ਇਬਾਦਤ ਕਰਨ ਦੀ ਗੁੜ੍ਹਤੀ ਮਿਲੀ ਹੈ। ਮਾਂ ਨੇ ਸਿਖਾਇਆ, ਪੁੱਤਰ ਜੀ ਜਿਹੜੇ ਨਿਵਾਜ ਅਦਾ ਕਰਦੇ ਨੇ ਰੱਬ ਉਹਨਾਂ ਨੂੰ ਸ਼ੱਕਰ ਦਿੰਦਾ, ਜਿਹੜੇ ਨਿਵਾਜ ਅਦਾ ਕਰਦੇ ਨੇ ਰੱਬ ਉਹਨਾਂ 'ਤੇ ਕਰਮ ਨਿਵਾਜੀਆਂ ਕਰਦਾ, ਰੱਬ ਉਹਨਾਂ 'ਤੇ ਮਿਹਰਬਾਨ ਹੁੰਦਾ, ਅੱਲਾ ਪਾਕ ਉਹਨਾਂ ਨੂੰ ਦੁਨੀਆ ਦੇ ਵਿੱਚ ਹਰ ਇੱਕ ਸ਼ੈ ਬਖਸ਼ਿਸ਼ ਕਰਦਾ ਹੈ। ਫਰੀਦ ਜੀ ਰੱਬ ਦੇ ਨਾਲ ਜੁੜੇ, ਭਗਤੀ ਕਰਨ ਗਏ। ਬਾਰਾਂ ਸਾਲ ਲਾ ਕੇ ਜਦੋਂ ਵਾਪਸ ਉਹ ਆਏ ਨੇ, ਬੰਦਗੀ ਕਰ ਰਹੇ ਸੀ, ਰੱਬ ਦਾ ਨਾਮ ਜਪ ਰਹੇ ਸੀ, ਨੇੜੇ ਸ਼ੁਕਰਾਨੇ ਕਰਨਾ, ਹਰ ਕੋਈ ਸ਼ੁਕਰਾਨਾ ਕਰਦਾ ਰੱਬ ਦਾ, ਕੋਈ ਚਹਿਕ ਕੇ ਕਰਦਾ, ਕੋਈ ਕਿੱਦਾਂ ਕਰਦਾ। ਪੰਛੀਆਂ ਦਾ ਜ਼ਿਕਰ ਹੈ ਉੱਥੇ। ਹੁਣ ਪੰਛੀ ਜਿਹੜੇ ਨੇ ਸੁਬਾਹ ਹੋਈ ਆ, ਉਹਨਾਂ ਨੇ ਚਹਿਕਣਾ, ਹੁਣ ਚਹਿਕ ਕੇ ਰੱਬ ਦਾ ਉਹਨਾਂ ਨੇ ਸ਼ੁਕਰਾਨਾ ਕਰਨਾ। ਹੁਣ ਜਦੋਂ ਰੱਬ ਦਾ ਸ਼ੁਕਰਾਨਾ ਕਰ ਰਹੇ ਨੇ ਪਰਮਾਤਮਾ ਦਾ, ਬਾਬਾ ਫਰੀਦ ਜੀ ਚੌਂਕੜਾ ਮਾਰ ਕੇ ਬੈਠੇ ਨੇ, ਰੱਬ ਦਾ ਨਾਮ ਜਪ ਰਹੇ ਨੇ। ਤਾਂ ਉਹਨਾਂ ਨੂੰ ਥੋੜ੍ਹਾ ਚਿੜੀਆਂ 'ਤੇ ਖਿਝ ਆਇਆ ਕਿ ਮੈਂ ਮੇਰਾ ਧਿਆਨ ਨਹੀਂ ਲੱਗ ਰਿਹਾ। ਉਹਨਾਂ ਨੂੰ ਕਹਿ ਦਿਓ ਤੁਸੀਂ ਮਰ ਜਾਓ ਚਿੜੀਆ, ਚਿੜੀਆਂ ਮਰ ਗਈਆਂ। ਜਿਉਂ ਜਿਉਂ ਚਿੜੀਆ, ਇੱਕ ਦਫਾ ਦੋ ਦਫਾ ਕੀਤਾ। ਹੁਣ ਇਹ ਸਭ ਕੁਝ ਦੱਸਣ ਦੇ ਲਈ ਬਾਬਾ ਫਰੀਦ ਜੀ ਘਰ ਆ ਰਹੇ ਨੇ ਵਾਪਸ ਆਪਣੀ ਮਾਂ ਨੂੰ ਕਿ ਮਾਂ, ਅੱਲਾ ਨੇ ਮੇਰੇ 'ਤੇ ਬੜੀ ਕਰਮ ਨਿਵਾਜੀ ਕੀਤੀ ਹੈ, ਮੈਂ ਬੋਲ ਬੋਲਾਂ ਚਿੜੀਆਂ ਮਰ ਜਾਂਦੀਆਂ ਨੇ, ਮੈਂ ਕਵਾਂ ਜਿਉਂਦੋ ਚਿੜੀਏ, ਚਿੜੀਆਂ ਜਿਉਂ ਜਾਂਦੀਆਂ ਨੇ। ਤੁਸੀਂ ਕਹਿੰਦੇ ਹੋ ਕਿ ਅੱਲਾ ਦਾ ਕੋਈ ਰੂਪ ਨਹੀਂ ਹੈ, ਰੰਗ ਨਹੀਂ ਹੈ, ਕੋਈ ਰੇਖ ਨਹੀਂ ਹੈ, ਤਾਂ ਮੈਂ ਬੋਲਦਾ ਅੱਲਾ ਪਾਕ ਤਾਂ ਉਦਾਂ ਹੀ ਕਰਦਾ ਕਿ ਸਮਝ ਨਹੀਂ ਆਉਂਦੀ ਰੇਖ, ਸਮਝ ਕਿਉਂ ਨਹੀਂ ਆ ਰਹੀ? ਮੈਂ ਬੋਲ ਰਿਹਾ ਮਰ ਜਾਂਦੀਆਂ ਨੇ, ਮੈਂ ਬੋਲਦਾ ਵਾਂ ਤਾਂ ਜਿਉਂਦੀਆਂ ਹੋ ਜਾਂਦੀਆਂ ਨੇ। ਵਾਪਸ ਆ ਰਹੇ ਸੀ, ਰਸਤੇ ਦੇ ਵਿੱਚ ਇੱਕ ਸੁਆਣੀ ਨਲਕੇ 'ਤੇ ਪਾਣੀ ਗੇੜ ਰਹੀ ਹੈ, ਬਾਲਟੀ ਇੱਕ ਸਾਈਡ 'ਤੇ ਹੈ। ਅਤੇ ਜਦੋਂ ਬਾਬਾ ਫਰੀਦ ਜੀ ਨੇੜੇ ਆਏ ਨੇ, ਇੱਕ ਮਿੰਟ, ਦੋ ਮਿੰਟ, ਤਿੰਨ ਮਿੰਟ ਸਮਾਂ ਉਹਨਾਂ ਨੇ ਵੇਖਿਆ ਕਿ ਜੇ ਪਾਣੀ ਗੇੜ ਰਹੀ ਹੈ ਨਾ, ਬਾਲਟੀ ਦੇ ਵਿੱਚ ਪਾਵੇ ਤਾਂ ਸਮਝ ਆਉਂਦੀ ਹੈ। ਹੁਣ ਉਹ ਪਾਣੀ ਜਿਹੜਾ ਹੈ ਗੇੜ ਰਹੀ ਹੈ, ਵੈਸੀ ਗੇੜ ਰਹੀ ਹੈ ਪਾਣੀ ਕੇ ਇੱਦਾਂ ਹੀ ਜਾ ਰਿਹਾ। ਬਾਬਾ ਫਰੀਦ ਜੀ ਨੇ ਨੇੜੇ ਹੋ ਕੇ ਪੁੱਛ ਲਈ ਲਿਆ ਕਿ ਧੀ ਰਾਣੀ, ਕਿ ਮੈਨੂੰ ਪਿਆਸ ਲੱਗੀ ਹੈ, ਕਿ ਮੈਂ ਪਾਣੀ ਪੀ ਲਵਾਂ। ਤਾਂ ਉਹ ਕਹਿਣ ਲੱਗੇ, ਤੁਹਾਡੇ ਨਾਲੋਂ ਜ਼ਰੂਰੀ ਇਹ ਹੈ ਕਿ ਮੇਰੀ ਭੈਣ ਦੇ ਘਰ ਅੱਗ ਲੱਗੀ ਹੈ ਅਤੇ ਇਹ ਪਾਣੀ ਉੱਥੇ ਅੱਗ ਬੁਝਾਵੇ। ਕਿੱਥੇ ਹੈ ਤੇਰਾ ਭੈਣ ਦਾ ਘਰ? ਕਾਫੀ ਕੋਸ ਦੂਰ ਹੈ। ਫਰੀਦ ਬੜਾ ਹੈਰਾਨ ਹੋਇਆ ਕਿ ਬੱਚੀ, ਕਾਫੀ ਦੂਰ ਘਰ ਦੱਸਦੇ ਹੋ ਤੁਹਾਡੀ ਭੈਣ ਦਾ, ਕਿ ਤੁਸੀਂ ਇਹ ਪਾਣੀ ਕਿਵੇਂ ਪਹੁੰਚ ਜਾਏਗਾ? ਇਹ ਕਹਿੰਦੇ, ਮੇਰਾ ਤਾਂ ਫਰਜ਼ ਹੈ ਉੱਥੇ ਤੱਕ ਪਹੁੰਚਾਉਣਾ, ਇਹ ਅੱਲਾਹ ਪਾਕ ਦੀ ਮਰਜ਼ੀ ਹੈ। ਮੈਂ ਤਾਂ ਆਪਣਾ ਫਰਜ਼, ਮੈਨੂੰ ਪਤਾ ਲੱਗਿਆ ਕਿ ਅੱਗ ਲੱਗੀ ਹੈ, ਤਾਂ ਮੇਰਾ ਤਾਂ ਇੱਥੇ ਤੱਕ ਕੀ ਕਰ ਸਕਦੀ ਹਾਂ ਮੈਂ, ਇਹ ਨਲਕਾ ਮੇਰੇ ਕੋਲ ਹੈ ਪਾਣੀ, ਤਾਂ ਇਹ ਮੈਂ ਗੇੜਦੀ ਪਈ ਹਾਂ। ਅੱਲਾਹ ਪਾਕ ਉੱਥੇ ਪਹੁੰਚਾਉਣਾ ਚਾਹਵੇ ਤਾਂ ਪਹੁੰਚਾ ਵੀ ਦੇਵੇਗਾ। ਪਰ ਇਹ ਤੁਹਾਡੀ ਰਸਨਾ 'ਤੇ ਰੱਬ ਨੇ ਕਿਹਾ, ਅੱਲਾਹ ਪਾਕ ਨੇ ਵਚਨ ਲੈ ਕੇ ਆਏ, ਮਰ ਜਾਓ ਚਿੜੀਓ, ਜਿਉਂਦੋ ਚਿੜੀਏ, ਇਹ ਖੇਡ ਰੱਬ ਦੀ ਵਰਤਦੀ ਹੈ, ਉਸ ਪਰਮਾਤਮਾ ਦੀ ਵਰਤਦੀ ਹੈ। ਬਾਬਾ ਫਰੀਦ ਜੀ ਕਹਿੰਦੇ ਨੇ ਕਿ ਪਹਿਲਾਂ ਬੱਚੀ ਇਹ ਦੱਸੇ, ਤੈਨੂੰ ਪਤਾ ਕਿਵੇਂ ਲੱਗਿਆ ਕਿ ਜੰਗਲ ਦੇ ਵਿੱਚ ਮੈਂ ਉੱਥੇ ਇਕੱਲਾ ਜਣਾ ਬੰਦਗੀ ਕਰਕੇ ਆਇਆ ਅਤੇ ਇਹ ਮੇਰੇ ਨਾਲ ਵਾਕਿਆ ਹੋਇਆ, ਦੂਜਾ ਬੰਦਾ, ਤੀਜੇ ਦੀ ਗੱਲ ਕਰੀਏ, ਦੂਜਾ ਵੀ ਨਹੀਂ ਸੀ ਮੇਰੇ ਕੋਲ। ਹੁਣ ਚਿੜੀਆਂ ਨੇ ਤਾਂ ਦੱਸਣਾ ਨਹੀਂ ਰਿਹਾ ਤੇਰੇ ਕੋਲੇ ਆ ਕੇ ਕਿ ਤੈਨੂੰ ਕਿਵੇਂ ਪਤਾ ਲੱਗਿਆ। ਕਹਿੰਦੇ ਜਿਸ ਅੱਲਾਹ ਪਾਕ ਨੇ ਤੈਨੂੰ ਇਹ ਵਚਨ ਦਿੱਤੇ ਨੇ, ਅੱਲਾਹ ਪਾਕ ਨੇ ਮੈਨੂੰ ਵੀ ਵਚਨ ਦਿੱਤੇ ਹੋਏ ਨੇ, ਮੇਰੇ 'ਤੇ ਵੀ ਕਰਮ ਨਿਵਾਜੀਆਂ ਰੱਬ ਨੇ ਕੀਤੀਆਂ ਹੋਈਆਂ ਨੇ। ਪਰ ਉਹ ਕਰਮ ਨਿਵਾਜੀਆਂ ਇੱਦਾਂ ਵਰਤਦੀਆਂ ਨੇ ਕਿ ਜਦੋਂ ਇਨਸਾਨ ਨੂੰ ਆਪਣਾ ਰੰਗ ਚੜ੍ਹਦਾ ਹੈ। ਰੰਗ, ਰੱਬ ਦਾ ਰੰਗ ਦਾ ਕੋਈ ਪਤਾ ਨਹੀਂ ਹੈ, ਕਿਉਂਕਿ ਸਤਿਗੁਰੂ ਕਹਿੰਦੇ ਨਾ, ਰੂਪ ਨਾ ਰੇਖ ਨਾ ਰੰਗ ਕਿਛ। ਉਹ ਸੁਆਣੀ ਕਹਿਣ ਲੱਗੀ ਕਿ ਰੱਬ ਦਾ ਕੋਈ ਰੰਗ ਨਹੀਂ ਹੈ, ਪਰ ਇਨਸਾਨ ਦਾ ਤਾਂ ਰੰਗ ਹੈ। ਅੱਲਾਹ ਪਾਕ ਨੇ, ਰੱਬ ਨੇ ਰੰਗ ਬਣਾਇਆ ਨਾ, ਉਹ ਹੈ ਇਨਸਾਨੀਅਤ। ਇਹ ਤੋਂ ਵੱਡਾ ਰੰਗ ਦੁਨੀਆ 'ਤੇ ਹੈ ਹੀ ਕੋਈ ਨਹੀਂ ਹੈ। ਰੰਗ ਇੱਦਾਂ ਦਾ ਚਾੜ ਇਨਸਾਨੀਅਤ ਦਾ, ਤਾਂ ਤੇਰੇ ਸਾਰੇ ਤੇਰੇ ਨਾਲ ਪਿਆਰ ਕਰਨ, ਤੇਰੇ ਨਾਲ ਮੁਹੱਬਤ ਕਰਨ, ਤੇ ਭਾਵੇਂ ਪੰਛੀ ਨੇ, ਜਾਨਵਰ ਨੇ, ਕੀੜੇ ਮਕੌੜੇ, ਇਹਨਾਂ ਦੇ ਅੰਦਰ ਵੀ ਜਾਨ ਹੈ, ਪਰਿਵਾਰ ਇਹਨਾਂ ਦਾ ਵੀ ਹੈ। ਤਾਂ ਜਦੋਂ ਇੱਦਾਂ ਦਾ ਅੰਦਰ ਵਰਤਦਾ ਇਹਦੇ, ਤਾਂ ਉਹਨੂੰ ਫਿਰ ਕਹਿੰਦੇ ਨੇ ਇੱਕ ਰੰਗ, ਤਾਂ ਉਹ ਹੈ ਇੱਕ ਰੰਗ ਅਤੇ ਉਹੀ ਹੈ ਰੱਬ ਦਾ ਰੰਗ ਜਦੋਂ ਤੈਨੂੰ ਚੜ੍ਹਦਾ ਇਨਸਾਨੀਅਤ ਦਾ। ਤਾਂ ਕਹਿੰਦੇ ਨੇ ਰੱਬ ਦਾ ਕੋਈ ਰੂਪ ਰੰਗ ਨਹੀਂ ਹੈ, ਪਰ ਉਹ ਰੰਗ ਬੜਾ ਮੁਸ਼ਕਲ ਚੜ੍ਹਦਾ ਇਨਸਾਨ 'ਤੇ। ਤਾਂ ਹੁਣ ਉਹ ਸੁਆਣੀ ਕਹਿਣ ਲੱਗੀ ਕਿ ਇਹ ਰੱਬ ਦਾ ਰੰਗ ਜਿਹਤੇ ਚੜ੍ਹ ਜਾਂਦਾ ਤਾਂ ਫਿਰ ਉਹ ਅੱਲਾਹ ਪਾਕ ਹੀ ਉਹਦੇ ਅੰਦਰ ਬੋਲਦਾ, ਉਹਦਾ ਰੰਗ ਅੱਲਾਹ ਦਾ ਰੰਗ ਹੀ ਦਿਸਦਾ ਕਿ ਉਹ ਬੰਦਾ ਬੜਾ ਮਿੱਠੜਾ ਹੈ, ਬੜਾ ਸੋਹਣਾ ਬੋਲਦਾ, ਬੜਾ ਚੰਗੇ ਢੰਗ ਹੈ ਉਹਦਾ। ਇਹ ਇਸ ਇਹੀ ਰੰਗ ਨੇ।
ਅਤੇ ਨਾਲ ਤਿਸੈ ਬੁਝਾਏ ਨਾਨਕ ਜਿਸ ਹੋਵੈ ਸੋ ਪ੍ਰਸੰਨ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਜਿਹੜੇ ਰੰਗ ਨੇ ਨਾ ਰੱਬ ਦੇ, ਰੰਗਾਂ ਦਾ ਤਾਂ ਕੋਈ ਪਤਾ ਨਹੀਂ ਹੈ। ਹੁਣ ਜੇ ਹਰ ਇੱਕ ਫੁੱਲ ਦੇ ਅੰਦਰ ਸੁਗੰਧੀ ਹੈ, ਹਰ ਜਿਹੜਾ ਰੱਬ ਨੇ ਮਾਂ ਨੂੰ ਬਖਸ਼ੇ ਆ, ਮੰਨ ਲਓ ਭਾਵੇਂ ਜਿਵੇਂ ਵੀ ਹੈ, ਮਾਂ ਦੁੱਧ ਬਖਸ਼ੇ ਆ, ਹੁਣ ਦੁੱਧ ਦੇ ਵਿੱਚ ਘਿਓ ਹੈ, ਹੈ ਅੰਦਰ ਹੀ ਹੈ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸਭ ਕੁਝ ਰੱਬ ਨੇ ਬਖਸ਼ਿਆ ਹੋਇਆ, ਪਰ ਥੋੜ੍ਹਾ ਯਤਨ ਕਰਨਾ ਪੈਂਦਾ। ਜੇ ਉਹਦੇ ਵਿੱਚ ਵੇਖਣਾ, ਉਹਨੂੰ ਗਰਮ ਕਰਨਾ, ਜਾਂ ਅੱਗ ਲਾਉਣੀ ਹੈ, ਉਹਨੂੰ ਰਿੜਕਣਾ ਹੈ, ਫਿਰ ਜਾ ਕੇ ਕਿਤੇ ਉਹਨੂੰ ਗਰਮ ਕਰੇਗਾ, ਫਿਰ ਉਹ ਯਤਨ ਹੈ। ਤਾਂ ਤੇਰੀ ਜ਼ਿੰਦਗੀ ਦਾ ਵੀ ਇੱਦਾਂ ਯਤਨ ਹੈ, ਜਿਹੜਾ ਰੰਗ ਚੜ੍ਹਦਾ ਨਾ ਤੈਨੂੰ, ਉਹ ਤੇਰੀ ਮਿਹਨਤ ਦੇ ਨਾਲ, ਤੇਰੇ ਆਪਣੀ ਸੁਭਾਅ ਦੇ ਨਾਲ, ਤੇਰੇ ਕਰਮਾਂ ਦੇ ਨਾਲ ਰੰਗ ਚੜ੍ਹਦਾ ਹੈ। ਸਤਿਗੁਰੂ ਕਹਿੰਦੇ ਨੇ ਜਦੋਂ ਰੱਬ ਨੂੰ ਪ੍ਰਸੰਨ ਕਰ ਲੈਣਾ, ਤਿਸੈ ਬੁਝਾਏ ਨਾਨਕ। ਹੁਣ ਮੇਨ ਗੱਲ ਇਹ ਹੈ ਕਿ ਜਦੋਂ ਰੱਬ ਜੀ ਰਾਹ ਦੇਣ, ਰਾਹ ਉਦੋਂ ਮਿਲਦਾ ਹੈ ਕਿ ਅਸੀਂ ਆਖੀਏ ਕਿ ਧਾਰਮਿਕ ਟਿਕਾਣੇ 'ਤੇ ਅਸੀਂ ਜਾ ਰਹੇ ਹਾਂ ਜਾਂ ਅਸੀਂ ਰੱਬ ਦੇ ਨਾਲ ਜੁੜੇ ਹਾਂ, ਤਾਂ ਰੱਬ ਨੇ ਰਾਹ ਦਿੱਤਾ ਹੋਇਆ ਤਾਂ ਤਾਂ ਜੁੜੇ ਹਾਂ। ਕੋਈ ਬਿਰਲੇ ਸਤਿਗੁਰੂ ਕਹਿੰਦੇ ਨੇ ਬਿਨ ਭਾਗਾਂ ਸਤਸੰਗ ਨਾ ਲੱਭੈ, ਭਾਗਾਂ ਤੋਂ ਬਿਨਾਂ ਸਤਸੰਗਤ ਨਸੀਬ ਨਹੀਂ ਹੁੰਦੀ। ਬਿਨ ਭਾਗਾਂ ਮੈਲ ਪ੍ਰੀਤ, ਭਾਗਾਂ ਤੋਂ ਬਿਨਾਂ ਤਾਂ ਮੈਲ ਹੀ ਮੈਲ ਹੈ, ਦੁੱਖ ਹੀ ਦੁੱਖ ਨੇ। ਤਾਂ ਸਤਿਗੁਰੂ ਕਹਿੰਦੇ ਨੇ ਜੇ ਤੇਰੇ ਹਿੱਸੇ ਸੁੱਖ ਮਾਣਦਾ ਪਿਆ ਨਾ, ਤਾਂ ਚੰਗੇ ਭਾਗ ਸਮਝ ਆਪਣੇ, ਰੱਬ ਦੀ ਤੇਰੇ 'ਤੇ ਬੜੀ ਕਰਮ ਨਿਵਾਜੀ ਹੈ, ਰੱਬ ਜੀ ਤੇਰੇ 'ਤੇ ਬੜੇ ਮਿਹਰਬਾਨ ਨੇ। ਰੱਬ ਜੀ ਜਦੋਂ ਗਿਆਨ ਦਿੰਦੇ ਨੇ ਤਾਂ ਭਾਈ ਉਹ ਫਿਰ ਇਸ ਨੂੰ ਜਦੋਂ ਗਿਆਨ ਆਇਆ, ਇਹ ਰੱਬ ਜੀ ਸੁਪਰਸੰਨ, ਸੁਪਰਸੰਨ ਕਹਿੰਦੇ ਨੇ ਮਤਲਬ ਖੁਸ਼ ਹੋਏ ਬੜੇ, ਰੱਬ ਜੀ ਕਰਮ ਨਿਵਾਜੀਆਂ ਹੁਣ ਮਿਹਰਬਾਨ ਹੋਏ ਨੇ। ਤਿਸੇ ਬੁਝਾਏ ਨਾਨਕ ਜਿਸ ਹੋਵੇ ਸੋ ਪ੍ਰਸੰਨ। ਉਹਨੂੰ ਗਿਆਨ ਦਿੰਦੇ ਨੇ ਜਿਹੜਾ ਤੇ ਗੁਰੂ ਮਿਹਰਬਾਨ ਹੁੰਦੇ ਨੇ। ਧਰਮ ਕਰ ਟਿਕਾਣੇ 'ਤੇ ਚੱਲਦਾ ਗਿਆਨ ਹੈ, ਆਪਣੀ ਜ਼ਿੰਦਗੀ ਦੇ ਵਿੱਚ ਚੱਲਦਾ ਹੈ, ਗਿਆਨ ਤੋਂ ਬਿਨਾਂ ਕੁਝ ਵੀ ਨਹੀਂ ਹੈ। ਅਗਿਆਨੀ ਨੂੰ ਪਾਗਲ ਵੀ ਕਿਹਾ ਜਾਂਦਾ, ਅਗਿਆਨੀ ਨੂੰ ਬੇਸਮਝਾ ਵੀ ਕਿਹਾ ਜਾਂਦਾ, ਅਗਿਆਨੀ ਹੈ, ਸਮਝੇ ਨਹੀਂ ਕਾਸੇ ਦੀ। ਸਤਿਗੁਰੂ ਤਾਂ ਹੀ ਕਹਿੰਦੇ ਨੇ ਨਾ ਵਾਰ ਵਾਰ, ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਭਗਤ ਗਿਆਨ ਹੀ, ਗਿਆਨ ਵਾਲਾ ਇਨਸਾਨ। ਗਿਆਨ ਤੋਂ ਬਿਨਾਂ ਤਾਂ ਇਨਸਾਨ ਡੁੱਬ ਗਿਆ। ਰਿਸ਼ਤਿਆਂ ਦਾ ਗਿਆਨ ਨਹੀਂ ਹੈ, ਰਿਸ਼ਤੇ ਟੁੱਟ ਗਏ ਨੇ। ਪਰਿਵਾਰ ਦਾ ਵਿੱਚ ਰਹਿਣ ਸਹਿਣ ਦਾ ਗਿਆਨ ਨਹੀਂ, ਪਰਿਵਾਰ ਤੋਂ ਦੂਰ ਹੋ ਜਾਏਗਾ। ਤਾਂ ਹਰ ਇੱਕ ਚੀਜ਼ ਦੇ ਵਿੱਚ ਗਿਆਨ ਜ਼ਰੂਰੀ ਹੈ, ਸਮਝ ਜ਼ਰੂਰੀ ਹੈ, ਇਹਨੂੰ ਜਾਣਨਾ, ਅਵੇਅਰ ਹੋਣਾ ਬੜਾ ਜ਼ਰੂਰੀ ਹੈ।
ਤਾਂ ਇਹਦੇ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਰੱਬ ਜੀ ਭਾਈ ਮਿਹਰਬਾਨ ਨੇ, ਅਤੇ ਮਿਹਰਬਾਨ ਜਾਂ ਰੱਬ ਮਿਹਰਬਾਨ ਤਰੁੱਠੇ ਨੇ ਤੇਰੇ ਤੇ, ਤੈਨੂੰ ਸੋਹਣਾ ਸਰੀਰ ਦਿੱਤਾ, ਤੇਰੀ ਜਿੰਦ ਰੱਬ ਨੇ ਬਖਸ਼ੀ ਹੈ, ਤਾਂ ਚੰਗਾ ਹੈ ਤਾਂ ਰੱਬ ਦੇ ਨਾਲ ਜੁੜ। ਰੂਪ ਰੰਗ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਕੁਝ ਨਹੀਂ, ਜਦੋਂ ਤੱਕ ਆਪਣੇ ਆਪ ਦਾ ਰੂਪ ਰੰਗ ਨਹੀਂ ਨਾ ਤੈਨੂੰ ਪਤਾ ਲੱਗਦਾ, ਤਾਂ ਉਦੋਂ ਰੱਬ ਦੇ ਰੂਪ ਰੰਗ ਦਾ ਵੀ ਕੋਈ ਪਤਾ ਨਹੀਂ ਹੈ। ਹੁਣ ਆਪਾਂ ਕਹਿ ਦਾਂਗੇ ਰੱਬ ਦਾ, ਰੱਬ ਨਿਰਗੁਣ ਹੈ, ਰੱਬ ਸਰਗੁਣ ਹੈ, ਜਰਰੇ ਜਰਰੇ ਦੇ ਵਿੱਚ ਰੱਬ ਵਿਆਪਕ ਹੈ, ਕਿਵੇਂ ਵੇਖਿਆ ਜਾਵੇ, ਕਿਵੇਂ ਅਨੁਭਵ, ਕਿਵੇਂ ਮਹਿਸੂਸ ਹੋਵੇ। ਸਤਿਗੁਰੂ ਕਹਿੰਦੇ ਜਦੋਂ ਤੂੰ ਆਪਣੇ ਆਪ ਨੂੰ ਮਹਿਸੂਸ ਕਰਨ ਲੱਗੇ ਆ ਨਾ, ਤਾਂ ਉਦੋਂ ਪਤਾ ਲੱਗਣਾ ਕਿ ਰੱਬ ਜੀ ਵਾਕਈ ਮਹਿਸੂਸ ਹੁੰਦੇ ਨੇ, ਜਰਰੇ ਜਰਰੇ ਕਣ ਕਣ ਦੇ ਵਿੱਚ ਰੱਬ ਜੀ ਵਿਆਪਕ ਨੇ। ਸਾਡਾ ਕਹਿਣਾ ਜ਼ਬਾਨ ਦਾ ਇੱਕ ਦਿਲ ਤੋਂ ਪ੍ਰਵਾਨ ਕਰਨਾ ਹੁੰਦਾ ਹੈ। ਤਾਂ ਸਤਿਗੁਰੂ ਕਹਿੰਦੇ ਨੇ ਜਿੱਦਾਂ ਦਾ ਤੇਰਾ ਰੰਗ ਬਣਦਾ ਜਾਵੇਗਾ, ਉੱਦਾਂ ਦਾ ਫਿਰ ਰੱਬ ਦਾ ਰੰਗ ਬਣਦਾ ਹੈ। ਤੂੰ ਆਪਣਾ ਰੰਗ ਚੰਗਾ ਬਣਾ, ਰੱਬ ਤੇਰੇ ਨਾਲ ਚੰਗਿਆਈਆਂ ਕਰੇਗਾ। ਆਪਣਾ ਰੰਗ ਸੋਹਣਾ ਬਣਾ, ਰੱਬ ਤੇਰੇ ਲਈ ਦੁਨੀਆ ਸੋਹਣੀ ਬਣਾ ਦੇਗਾ, ਲੋਕ ਪਰਲੋਕ ਤੇਰਾ ਸੋਹਣਾ ਬਣ ਜਾਏਗਾ। ਜਦੋਂ ਆਪਣੇ ਆਪ ਨੂੰ ਸਵਾਰੇਗਾ, ਰੱਬ ਤੇਰੇ ਲਈ ਸਭ ਕੁਝ ਸਵਾਰ ਦਿੰਦਾ। ਇਸੇ ਨੂੰ ਕਹਿੰਦੇ ਨੇ ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਫਿਰ ਸਤਿਗੁਰੂ ਮਿਹਰਬਾਨ ਹੁੰਦੇ ਨੇ, ਕਰਮ ਨਿਵਾਜੀਆਂ ਕਰਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।